ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੋ ਵੱਡੀਆਂ ਗੱਭਣਾਂ ਵਹਿੜਾਂ ਦਿਖਾਵਾਂਗੇ HF ਦੇ ਸੇਲ ਆ। ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 8975550846, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਠੀਕ ਹੈ, ਜੋੜਾ ਗੱਭਣਾਂ ਦਾ ਫਿਰ ਆਪਣਾ ਇਕੱਠਾ ਹੀ ਹੈ ਕਿ ਅਲੱਗ ਅਲੱਗ ਆਈਆਂ ਹੋਈਆਂ?
ਇਹ ਬਾਈ ਇੱਕੇ ਫਾਰਮ 'ਚ ਜੋੜਾ ਕੀਤਾ ਹੋਇਆ ਆਪਣਾ, ਲਈਆਂ ਵੀ ਨਹੀਂ ਆ।
ਠੀਕ ਹੈ, ਜਿਹੜੀ ਪਹਿਲੇ ਨੰਬਰ ਆਪਾਂ ਡੱਬੀ ਵਹਿੜ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਵੀ ਦੂਜਾ ਵੀਰੇ, ਉਹ ਵੀ ਦੂਜੇ ਤੋਂ ਨਹੀਂ, ਦੂਜੇ ਦੂਜੇ ਸੂਏ ਬੜਾ ਹੁੰਦੀਆਂ ਨੇਗੀਆਂ।
ਦੰਦਾਂ ਜੀ ਹੋਣਗੀਆਂ?
ਦੰਦਾਂ ਜੀ ਵੀਰੇ ਛੇ ਦੰਦਾ ਬਸੀ ਹਾਂ, ਆਹ ਛੇ ਦੰਦਾ, ਉਹ ਵੀ ਛੇ ਦੰਦੀ ਹੈਗੀ।
ਠੀਕ ਹੈ, ਜਵਾਨ ਲਗਭਗ। ਠੀਕ ਹੈ, ਪਹਿਲਣ ਦਾ ਰਿਕਾਰਡ ਮਾਲਕ ਨੇ ਕੀ ਦੱਸਿਆ ਆਪਾਂ ਦਾ?
ਬਾਈ ਇਹਦਾ ਮੰਨ ਕੇ ਚੱਲ ਗਿਆ 37 37 ਕਿਲੋ ਦੁੱਧ ਦਿੱਤਾ ਹੋਇਆ ਹੈਗਾ।
ਤੇ ਇਸ ਵਾਰ ਆਪਾਂ ਅੰਦਾਜ਼ਾ ਲਾ ਸਕੀਏ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਬਾਈ ਇਹ ਗਰਮੀ ਹੈਗੀ, ਠੀਕ ਹੈ ਨਾ ਗੱਲ, ਬੰਦਾ 35 ਤੋਂ ਪਲੱਸ ਮੰਨ ਕੇ ਲੈ ਲਈ। ਜੇ ਕਿਤੇ ਇਹ ਸਰਦੀ ਦੇ ਵਿੱਚ ਮੰਨ ਕੇ ਡੇਢ ਮਹੀਨੇ ਨੂੰ ਇਹਨੇ ਆਪਦਾ ਲੈਵਲ ਫੇਰ ਫੜ ਲੈਣਾ, ਮੰਨ ਕੇ 40 ਤੋਂ ਬਾਹਰ ਹੀ ਚੱਲੂਗੀ।
ਠੀਕ ਹੈ, ਤੇ ਹੁਣ ਦਿਨ ਸਹੀ ਨੱਟ ਕੇ ਬਾਕੀ ਆ?
ਹਾਂ ਬਾਈ, ਐ ਮੰਨ ਕੇ ਚੱਲ 13 ਤਰੀਕ ਨੂੰ ਦਿਨ ਪੂਰੇ ਨਹੀਂ, ਅੱਜ ਵੀ 10 3 ਦਿਨ ਇਹਨੇ ਇੱਕ ਦੋ ਨੂੰ ਉੱਪਰ ਦੀ ਵੀ ਲਾਏ, 5-4 ਦਿਨ ਲਊਗੀ।
ਠੀਕ ਹੈ, ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ।
ਬਾਈ ਬੜਾ ਹੁਣ ਬਾਈ ਫਾਰਮ ਦੀ ਨਹੀਂ ਆ, ਸਾਲੇ 'ਚ ਖਾਧਾ ਹੋਇਆ ਹੈਗਾ। ਬੜਾ ਹੀ ਪੱਠਾ ਦਾ ਦੇ ਵੀ ਖਾਧਾ ਹੋਇਆ ਸਮਾਨ ਸਾਡਾ ਜੀ ਦਾ ਪਤਾ ਹੈ, ਬੜਾ ਹੀ ਪੱਠਾ ਦਾ ਦੇ ਵੀ ਹੈਗਾ ਖਾਧਾ ਹੋਇਆ ਸਾਡਾ।
ਠੀਕ ਹੈ, ਜਿਵੇਂ ਕਹਿੰਦਾ ਪਿੰਡ ਦਾ ਤਾਂ ਘੀਰਾਂ ਦਾ ਪਤਾ ਲੱਗ ਜਾਂਦਾ ਹਨਾ। ਜਾਇਜ਼ ਗੱਲ ਆ।
ਹਾਂ
ਸੀਮਨ ਵਗੈਰਾ ਆਪਣੇ ਕੋਲ ਨੋਟ ਹੈਗਾ ਵੀ ਕਿਹੜੇ ਲਿਖੇ ਵਾ ਕਿਹੜੇ ਨਹੀਂ?
ਬਾਈ, ਸਾਰਾ ਕੁਛ ਹੀ ਹੈ ਇਹਨਾਂ ਦਾ, ਠੀਕ ਹੈ ਨਾ ਗੱਲ।
ਠੀਕ ਹੈ, ਉਹ ਆਪਾਂ ਰਿਕਾਰਡ ਬੰਦੇ ਨੂੰ ਦੇਵਾਂਗੇ।
ਹਾਂ, ਰਿਕਾਰਡ ਦਵਾਂਗੇ ਬਾਈ, ਪਹਿਲੀ ਗੱਲ ਤਾਂ ਦੱਸਣ ਦੀ ਲੋੜ ਨਹੀਂ ਪੈਂਦੀ ਗੀ, ਠੀਕ ਹੈ ਨਾ ਗੱਲ।
ਠੀਕ ਹੈ, ਜੇ ਬਹਿੜਾ ਚੰਗੀਆਂ ਮਾੜੇ ਸੀਮਨ ਦੇ ਵੀ ਚੰਗਾ ਬੱਚਾ ਪਾ ਦੇਣਾ ਇਹਨਾਂ ਨੇ ਤਾਂ।
ਦੇਖੀਏ ਤਾਂ ਸਾਰਾ ਲੈ ਫੇਸ ਤੋਂ ਲੈ ਨੌ ਤੋਂ ਸਾਰਾ ਦੱਸਦੀ ਹੈ ਵੀ ਸਾਡੇ 'ਚ ਕੁਛ ਹੈਗਾ ਕੁਆਲਿਟੀ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਸੋ ਬਹੁਤ ਚੰਗੀਆਂ ਰਾਜੀ, ਜਿਵੇਂ ਅਨਫੀਲਡ ਦਾ ਬਣ ਕੇ ਚੱਲੇ ਮੋਟਰਸਾਈਕਲ ਬੁਲਟ ਵਾਲੀ ਗੱਲ ਵੀ ਜਦੋਂ ਮਰਜ਼ੀ ਵੇਚ ਲੈ, ਉਹ ਚੀਜ਼ਾਂ ਇਹ ਹਰ ਇੱਕ ਬੰਦਾ ਝਾਕੂ ਇਹਨਾਂ ਲਈ ਤੇ ਸਾਫ ਸੁਥਰੀਆਂ ਰਾਜੀ ਸਮਿਆਂ ਪਲੀਆਂ। ਕੋਈ ਵੀਰ ਮੰਨ ਕੇ ਚੱਲੋ ਚਾਹੇ 100 ਕਿਲੋਮੀਟਰ ਤੋਂ ਆ ਜਾਏ ਚਾਹੇ ਆ ਜਾਏ 1000 ਤੋਂ, ਇਹ ਗੱਲ ਤਾਂ ਅੱਗੇ ਕਹਿੰਦਾ ਨਹੀਂ ਵੀ ਛੋਟੀ ਆ ਸਾਡੇ ਪਸੰਦ ਨਹੀਂ ਆਈ, ਪੇਮੈਂਟ ਲਾਉਣੀ ਪਊਗੀ। ਚੀਜ਼ ਦਿਖਾਉਣ ਲਈ ਆਪਾਂ ਕਸਰ ਨਹੀਂ ਛੱਡੀ ਤੇ ਵੀਰ ਨੇ ਲਿਆਉਣ ਕਰਨੀ ਨਹੀਂ ਛੱਡੀ। ਤੇ
ਬਈ ਐ ਮੰਨ ਕੇ ਚੱਲ ਜੀ, ਇਹੀ ਸਰਦੀ ਦੀ ਰੁੱਤ ਦੇ ਵਿੱਚ ਹੁੰਦੀ ਆ ਹਨਾ।
ਮੰਨ ਕੇ ਚੱਲੋ 40 ਤੋਂ ਪਾਰ ਵਾਲੇ ਸੀਗੀਆਂ।
ਬਈ, 40 ਤੋਂ ਪਾਰ ਪਲੱਸ ਪਲੱਸ ਹੀ ਦੁੱਧ ਦਿੰਦੇ ਆ ਬੜਾ।
ਠੀਕ ਹੈ, ਤੇ ਜਿਹੜੇ ਹਿਸਾਬ ਨਾਲ ਲੇਵਾ ਲੱਗਿਆ ਮੇਰੇ ਹਿਸਾਬ ਨਾਲ ਚਾਹੇ 10 ਰੁਪਏ ਪੀ ਲੈ, ਲੇਵਾ ਨਹੀਂ ਤੋੜਦੀ ਬੈੜ ਇਹ।
ਹਾਂ ਬਾਈ, ਆ ਲੇਵਾ ਵੀ ਨੀ ਤੋੜਦੀਆਂ ਤੋੜਦੀਆਂ, ਬੋਡੀ weight ਵੀ ਇੰਨੀ ਆ।
ਠੀਕ ਆ,
ਉਹ ਗਾਵਾਂ 'ਚ ਇਦਾਂ ਦੀਆਂ ਪਿੱਠਾਂ ਨਹੀਂ ਗੀਆਂ ਵੀ ਐ ਨਹੀਂ ਹੈਗਾ ਬਾਈ ਵੀ ਦੁੱਧ ਦੇਣ ਵਾਲੀ ਨਹੀਂ ਹੈਗੀਆਂ।
ਠੀਕ ਹੈ,
ਲੈ ਖੁਰਾਂ ਸਾਰੇ ਸਿੱਧੀਆਂ ਨਹੀਂ ਆ, ਕੋਈ ਐ ਨਹੀਂ ਵੀ ਕੋਈ ਐ ਬੰਦਾ ਕਹਿ ਦੂਗਾ ਕਿ ਵੀ ਬਾਈ ਯਾਰ ਇਹਨੇ ਚੌਲ ਜਿੰਨਾ ਵੀ ਨੁਕਸ ਹੈਗਾ ਬੜਾਂ 'ਚ।
ਜਾਇਜ਼ ਗੱਲ ਆ। ਸੋ ਆਹ ਦੇਖੋ ਲੈਗ ਸਕੋਰ ਵਗੈਰਾ ਦੇਖੋ, ਧੂਰ ਦੇ ਇੱਧਰ ਬਾਹਰ ਨੂੰ ਗੱਡੀ ਮੜੀ ਹੋਰ ਲੰਬੀ। ਸੋ ਸਾਫ ਸੁਥਰੀ, ਅੱਗੇ ਪਿੱਛੇ ਦਾ ਹਵਾਨਾ ਐ ਭਲਵਾਨਾਂ ਵਾਂਗੂ ਤੁਰਦੀ ਆ ਜਮਾਂ। ਚੰਗੇ ਮੰਨ ਕੇ ਚਲੋ ਵਧੀਆ ਤਰਪਾਲਾਂ ਬਣਦਿਆਂ ਕਰਿਆ ਆਈਆਂ ਹੋਣਗੀਆਂ ਜਿੱਥੋਂ ਕੱਟੇ ਖਾ ਕੇ ਆਈਆਂ ਨੇ ਰਹੇ।
ਸ਼ੌਂਕ ਨਾਲ ਸਾਂਭੀਆਂ ਹੋਣਗੀਆਂ। ਤੇ ਭਾਅ ਯਾਰ ਫਿਰ ਕੀ ਹੋਣਗੇ ਇਹਨਾਂ ਦੇ?
ਭਾ ਬਈ ਕਰ ਲਾਂਗੇ ਫੋਨ ਤੇ, ਹੋਣਗੇ ਜੇ ਉਹ ਨਹੀਂ ਹੋਣਾ ਵੀ 2 ਲੱਖ ਹੈਗਾ, 2.5 ਲੱਖ ਹੈਗਾ।
ਠੀਕ ਹੈ, ਠੀਕ ਹੈ।
ਠੀਕ ਹੈ ਨਾ ਗੱਲ? ਤੇ ਹੋਣਗੇ ਜਮਾ ਜਾਇਜ਼
ਚਲੋ ਚੰਗੀਆਂ ਚੀਜ਼ਾਂ, ਚੱਲ 2-4 ਹਜ਼ਾਰ ਦਾ ਮਾਰਜਨ ਦੇ ਦਾਂਗੇ।
ਵੀ ਵੀਰ ਲੱਖ ਤੋਂ ਅੰਦਰ ਵਾਲਾ ਆਪਾਂ ਨੂੰ ਫੋਨ ਨਾ ਲਾਵੇ।
ਇਹ ਵੀ ਪਤਾ ਲੱਖ ਤੋਂ ਬਾਅਦ ਤਾਂ ਤਿਆਰ ਹੀ ਹੁੰਦੀਆਂ ਜਾ ਕੇ।
ਲੱਖ ਤੋਂ ਬਾਅਦ ਬਈ ਖਾ ਗਿਆ ਮੰਨ ਕੇ ਜਾ ਡੂਢ ਡੂਢ 2 ਲੱਖ ਰੁਪਏ ਖਾ ਕੇ ਤਿਆਰ ਹੁੰਦੀ ਨੇ।
ਜਾਇਜ਼ ਗੱਲ ਆ ਜਮਾ, ਐਵੇਂ ਵੀਰ ਕਹਦੇ ਵੀ ਇਹਦਾ ਲੈ ਲਾ 90 ਲੈ ਲਾ, 95 ਲੈ ਲਾ, ਲੱਖ ਲੈ ਲਾ, ਮੂਹਰੇ ਖਾਣੀ ਉਹਨੇ ਦੋ ਮੰਗਿਆ ਹੋਵੇ ਜਦੋਂ ਲੈਂਦੀ ਆਪਾਂ।
ਬਈ ਢਾਈ ਮੰਗਦਾ ਸੀਗਾ।
ਜਾਇਜ਼ ਗੱਲ ਆ, ਆਪਾਂ ਦੋ ਤੋਂ ਅੰਦਰ ਹੀ ਕਰਨਾ ਕੰਮ।
ਆਪਾਂ ਬਈ ਡੱਬਾ ਮੰਨ ਕੇ ਚੱਲ ਵੀ ਦੋ ਤੋਂ ਅੰਦਰ ਹੀ ਹੋਊਗਾ।
ਠੀਕ ਹੈ।
ਹਾਂ,
ਸੋ ਪੂਰੀ ਸਾਫ ਸੁਥਰੀ ਚੰਗੀ ਤੁਹਾਨੂੰ ਬੈੜ ਦਿਖਾਈ ਹੈ HF ਦੀ, ਤੇ ਜਵਾਨੀ ਦੇ ਵਿੱਚ ਆ ਜਮਾ। ਤੇ ਲੇਵਾ ਵਗੈਰਾ ਦੇਖੋ।
ਦੁੱਧ ਬਈ ਹੁਣ ਵੀ ਦੇਖੋ, ਕੋ ਕਹਿ ਨਹੀਂ ਸਕਦੇ ਦੁੱਧ 40 ਕਿਲੋ, ਠੀਕ ਹੈ ਨਾ, ਗਰਮੀ ਆ ਨਹੀਂ 35 ਕਿਲੋ ਤਾਂ ਮੰਨ ਕੇ ਲੈ ਲੈਂਦੀ ਤੇ ਜਿੱਦਨੇ ਹੁਣ ਡੇਢ ਮਹੀਨਾ ਹੋ ਗਿਆ ਸੂਈਆਂ ਨੂੰ 40 40 ਤੋਂ ਪਲੱਸ ਫੇਰ ਹੀ ਚੱਲਣੀ ਆ।
ਠੀਕ ਹੈ। 25 25 30 30 ਹਜ਼ਾਰ ਦੇ ਇਹੋ ਜਿਹੀ ਬੈੜ ਦੇ ਬੱਚੀਆਂ ਪੈ ਗਈਆਂ ਜਾਂਦੀਆਂ।
ਬਈ ਆ ਮੰਨ ਕੇ ਜੇ ਬੱਸੀਆਂ ਦੇ ਤੇ ਆਪਾਂ 25 25 30 30 ਦੀਆਂ ਮੈਂ ਕੱਟ ਵੀ ਲੂੰਗਾ ਦੋਨਾਂ ਬੜਾ ਦੀਆਂ, ਦੋਨਾਂ ਦੇ ਬੱਸੀਆਂ ਬੜਾ ਦੇ ਬੱਸੀਆਂ ਦਿੱਤੀਆਂ 50,000 ਦੇ ਬੱਸੀਆਂ ਕੱਟ ਲੂੰਗਾ।
ਠੀਕ ਹੈ। ਅੱਗੇ ਦੋ ਜਾਇਜ਼ ਗੱਲ। ਤੇ ਅੱਗੇ ਦੂਜਾ ਨੰਬਰ ਜਿਹੜੀ ਬੈੜ ਦੇਖੀ ਹੈ ਨਾ, ਇਹਦਾ ਬਾਇਓਡਾਟਾ ਵੀ ਸੇਮ ਹੀ ਆ ਹਨਾ?
ਸੇਮ ਹੀ ਹੈ ਵੀਰੇ, ਇਹ ਤੋਂ ਤਾਂ ਵੱਧ ਚਲੀ ਗਈ ਹੈਗੀ।
ਠੀਕ ਹੈ, ਠੀਕ ਹੈ।
ਇਹ ਤਾਂ ਮੰਨ ਕੇ ਚੱਲ ਵੀ 40 ਕਿਲੋ ਦਾ ਪੂਣਾ ਉਹ ਦਿੱਤਾ ਹੋਇਆ ਇਹਦਾ।
40 ਕਿਲੋ ਐਤਕੀ ਫਿਰ 40 ਮੰਨ ਕੇ ਲੈ ਲੈ, ਬੇਸ਼ੱਕ ਗਰਮੀ ਆ,
ਹਾਂ, 40 ਕਿਲੋ ਮੰਨ ਕੇ ਲੈ ਲੈ ਬਈ, ਚਾਹੇ ਗਰਮੀ ਦਾ
ਪਰ ਇਹ ਮੰਨ ਕੇ ਚੱਲ ਸ਼ੋਅਰ ਆ ਵੀ 35 ਤੋਂ ਪਲੱਸ ਚੱਲਣਾ ਇਹਨੇ।
ਬਈ 35 35 ਮੰਨ ਕੇ ਲੈ ਲੈ, ਦੋਨੇ ਬੜਾ ਮੰਨ ਕੇ 70 ਕਿਲੋ ਦੇ ਉੱਤੇ ਦੁੱਧ ਦੇਣੀ ਹੈ।
ਜਾਇਜ਼ ਗੱਲ, ਢੋਲ ਦੇ ਇੱਕ ਟਾਈਮ ਠੋਕਣਗੇ ਜਮਾ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ, ਟੈਗ ਟੂਗ ਫਾਰਮ ਵਾਲੇ ਪਏ ਵੇ ਆ। ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਫਿਟਿੰਗ ਵਾਲਾ, ਫਾੜੀ ਵਾਲਾ ਹਵਾਨਾ ਜਮਾ। ਇਦਾਂ ਦਾ ਹਵਾਨਾ ਬਹੁਤ ਘੱਟ ਮਿਲਦਾ ਹੈਗਾ। ਤੇ ਕਿਆ ਪਤਾ ਲੈਗ ਸਕੋਰ ਵਗੈਰਾ ਰਾਜੀ ਫੁੱਲ, ਜਾਤ ਬਰੀਡ ਜਿੰਦ ਜਾਨ ਸਾਰਾ ਕੁਛ ਇਹਦੇ ਵਿੱਚ। ਤੇ ਬੇਲ ਦੇਖੋ 13 ਹਾਲਾ ਜਿੰਨੀ ਲੰਬੀ ਪਈ ਆ, ਕੋਈ ਵੀ ਲੱਸੀ ਮੰਨ ਕੇ
ਕਿਉਂਕਿ ਬਈ ਇਹਨੂੰ ਇੱਥੇ ਆਇਆ ਤੁਰਨਾ ਹੀ ਨਹੀਂ ਆਉਂਦਾ, ਕਿਉਂਕਿ ਖੁੱਲੀਆਂ ਫਿਰਦੀਆਂ ਹੈਗੀਆਂ, ਕਿਉਂ ਇਹਨੇ ਆਪਦੀ ਮਰਜ਼ੀ ਨਾਲ ਖਾਧਾ ਤੇ ਆਪਦੀ ਮਰਜ਼ੀ ਨਾਲ ਉਹ ਹੈਗਾ ਚੱਲਣਾ।
ਮਰਜ਼ੀ ਨਾਲ ਤੁਰਦੀਆਂ ਹਨਾ। ਆ ਤਾਂਹੀਓ ਇਹਦਾ ਮੋਹਰੀ ਚੱਕਰ ਕਣ ਕਰਦੀਆਂ ਹਨਾ।
ਮੂਰੀ ਕਦੇ ਪਾਈ ਨਹੀਂ ਬਈ, ਮੂਰੀ ਉਹਨਾਂ ਦਾ ਰੱਸਾ ਵੀ ਨਹੀਂ ਅੱਜ ਪਾਇਆ ਸੀਗਾ।
ਸੋ ਦੇਖੋ ਖੁੱਲੀਆਂ ਫਿਰਦੀਆਂ ਨੇ, ਮੰਨ ਕੇ ਚੱਲੋ ਫੇਰ ਜਾ ਕੇ ਬੋਡੀ ਵੀਟ ਬਣਦੇ ਆ। ਜਿਵੇਂ ਕਹਿੰਦੇ ਪਹਿਲਵਾਨ ਤਿਆਰ ਕਰਨਾ, ਉਹ ਪਹਿਲਵਾਨ ਹੀ ਤਿਆਰ ਹੁੰਦੇ ਆ ਫਾਰਮਾਂ ਦੇ ਵਿੱਚ। ਮੰਨ ਕੇ ਚੱਲੋ ਬਹੁਤ ਖਰਚੇ ਦਾ ਘਰ ਹੁੰਦਾ ਤੇ ਖਰਚਾ ਖਵਾ ਕੇ ਵੀਰ ਨੇ ਤਿਆਰ ਕਰੀਆਂ।
ਬਾਈ ਦੇਖੀ ਪਹਿਲਾਂ ਇਹਦੀ ਪਿੱਠ ਦੀ ਕਿੰਨੀ ਚੌੜੀ ਹੈ, ਮੱਝ ਦੀ ਪਿੱਠ ਚੌੜੀ ਨਹੀਂ ਹੁੰਦੀ ਇੰਨੀ ਛੇਤੀ ਦਾ।
ਜਾਇਜ਼ ਗੱਲ ਆ। ਤੇ
ਆਲਾ ਪਕਾਲਾ 5-5 ਲੱਖ ਰੁਪਏ ਮਹੀਨੇ ਦਾ ਮੰਗ ਦੇਣਗੇ, ਇੰਨੀ ਪਿੱਠ ਦੋਨਾਂ ਦੀ ਚੌੜੀ ਨਹੀਂ ਹੁੰਦੀ।
ਚਗਾਠਾ ਦਾ ਚਗਾਠੇ ਨਹੀਂ ਦੁੱਧ ਦੇਣਾ ਜਮਾ ਹਨਾ।
ਹਾਂ, ਬਾਕੀ ਤਾਂ ਹਾਂ ਤੋਂ ਲੇਵਾ ਦੇਖ ਸਾਰਾ ਐਨ, ਕੋਈ ਐ ਨਹੀਂ ਹੈਗਾ ਵੀ ਹੋਇਆ ਤਾਂ ਬੈਠਦੇ ਬਣਨਾਗਾ।
ਥਣਾ 'ਚ ਪਈਆ ਫੁੱਟ ਫੁੱਟ ਦੀ ਵਿੱਥੀ ਹਨਾ।
ਜਿੰਨਾ ਵੀ ਪਿੱਛੇ ਹੈਗਾ ਉਨੀ ਮੂਹਰੇ ਹੈਗਾ, ਜਿਵੇਂ ਪੀੜ੍ਹੇ ਪਾਵੇ ਹੁੰਦੇ ਨੇਗੇ, ਠੀਕ ਹੈ ਨਾ, ਉਨੀ ਉਹ ਹੈਗਾ।
ਜਾਇਜ਼ ਗੱਲ ਆ।
ਦੋਨੇ ਵਹਿੜਾਂ ਦੀ ਸੇਮ ਹੋਈ ਹੈਗਾ, ਕੋਈ ਐ ਨਹੀਂ ਹੈਗੀ ਵੀ ਕੋਈ ਵਹਿੜ ਦੀ ਕਮੀ ਪੇਸ਼ੀ ਹੈਗੀ ਵੀ ਕੋਈ ਵੈਸੇ ਹੱਥ ਨਹੀਂ ਧਰਾਉਂਦੀ ਹੈਗੀ ਹੈਗੀਆਂ।
ਬਾਇਓਡਾਟਾ ਜਾਇਜ਼ ਗੱਲ ਆ।
ਬੰਦਾ ਚਾਹੇ ਮੰਨ ਕੇ ਚੱਲ ਵੀ ਅੱਜ ਦੀ ਘੜੀ 10 ਦਿਨ ਫਿਰਦਾ ਰਹੇ, ਸਿੱਧੀ ਵਹਿੜਾਂ ਨਹੀਂ ਮਿਲਦੀ ਇਸ ਤਰ੍ਹਾਂ ਦੀ।
ਸੋ ਜਾਇਜ਼ ਗੱਲ। ਸੋ ਬਹੁਤ ਚੰਗੀਆਂ ਬੜਾ ਗੱਭਣਾਂ ਦੋ ਦਿਖਾਤੀਆਂ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਚਾਹੇ ਜਿੱਧਰ ਮਰਜ਼ੀ ਪਾਸੇ ਬਹਿ ਜਾ, ਐ ਨਹੀਂ ਹੈਗੀ ਵਹਿੜਾਂ ਹੋਣਗੀਆਂ।
ਬਰੀਡ ਆ ਫਿਰ ਦੁੱਧ 35 35 37 ਕਿਲੋ ਦੁੱਧ ਦੇਣਾ,
ਬਰੀਡ ਆ ਬਾਈ, 35 35 ਪਲੱਸ ਖੁੱਲਾ ਉਹ ਨਾਰਮਲੀ ਦੁੱਧ ਦੇਣੀ ਆ ਬਈ।
ਤਿੰਨ ਤਿੰਨ ਟਾਈਮ ਚੋਣੇ ਪਿਆ ਕਰਨਗੀਆਂ ਹਨਾ।
ਦੋ ਦੋ ਟਾਈਮ ਬਹੁਤ ਨੇ, ਤਿੰਨ ਤਿੰਨ ਟਾਈਮ ਦਾ ਕੋਈ ਗੱਲ ਨਹੀਂ, ਤਿੰਨ ਟਾਈਮ ਦਾ 60 60 ਕਿਲੋ ਵਾਲੇ ਵੀ ਨਹੀਂ ਚੋਂਦੇ ਹੈਗੇ।
ਅੱਛਾ, ਦੋ ਟਾਈਮ ਝੱਸੀ ਝੱਲ ਜਾਂਦੀਆਂ।
ਹਾਂ, ਦੋ ਟਾਈਮ ਬਹੁਤ ਆ ਬਾਈ, ਨਹੀਂ ਗਰਮੀ ਬੜੀ ਹੈ ਵੀਰੇ।
ਜਾਇਜ਼ ਗੱਲ। ਸੋ 98 77 86 82 99 7935 5846, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ।